ਬਾਬੇ ਬੱਗੀ ਦਾ ਚੇਲਾ ਪੁੱਛ ਕਿਵੇਂ ਕੱਢ ਜੂਗਾ। ਹੋ ਮਾਮੇ ਬਾਬੇ ਬੱਗੀ ਦਾ ਚੇਲਾ। ਇੱਕ ਤਾਂ ਗੱਦੀ ਵਾਲੇ ਦੇ ਬਜ਼ੁਰਗ ਦਾ ਰੌਲਾ, ਠੀਕ ਆ, ਇੱਕ ਖੂਨ ਵਾਲੇ ਛਿੱਟੇ ਆ ਗਏ ਮਤਾ ਆਏ ਨਾ ਵੱਜ ਗਏ।
ਫਕੀਰ ਦਾ ਮਿੱਠੇ ਮਿੱਠੇ ਬੋਲ
ਮਾਂ ਅੱਜ ਦੇ ਦੀਵਾਨ ਤਾਂ ਜਾ ਮਾਲਕ ਦਾ ਭਲਾ ਕਰ, ਤੇਰੇ ਮੁੰਡੇ ਨੂੰ ਬਲੀ ਕਰਤਾ ਤੂੰ ਵੀ। ਜਾ ਅੱਜ ਤੋਂ ਰਾਤ ਭਰ ਸੌਂਗਾ। ਜੈ ਜੈਕਾਰ ਤੇ ਬੇੜੇ ਪਾਰ ਰੱਖ ਕੇ ਮਾਂ ਥੋੜਾ ਜਿਹਾ ਬੱਚੇ ਤੋਂ ਕੋਈ ਇਹਦੇ ਤੋਂ ਢਾਲਾ ਲਵਾ। ਬੱਚੇ ਨੇ ਕਿਹਾ ਤੁਸੀਂ ਕਰਿਆ ਨਹੀਂ ਕਰ ਨਹੀਂ ਕੀਤਾ ਨਾ, ਚਲੋ ਕੋਈ ਨਹੀਂ। ਬਾਬੇ ਦੇ ਜਾਣ ਤੇ ਜਾਣ ਲੱਗੇ ਸੀ ਹੈ ਜਾ ਵੜਦੇ ਸੀ। ਬਾਬੇ ਨੇ ਕੁਛ ਤਾਂ ਊਂ ਭਲਾ ਕਰਦੇ ਸੀ, ਕੁਛ ਬੱਚੇ ਕੋਲੇ ਇੰਨਾ ਭਲਾ ਕਰਦਾ ਜੀ ਨੂੰ ਠੱਲਾ ਪਾਤਾ। ਤੇ ਵੱਡੇ ਵੱਡੇ ਸਿਆਣੇ ਕਹਿੰਦੇ ਮੈਂ ਦਸ ਦਸ ਹਜ਼ਾਰ ਰੁਪਏ ਲੈਣਾ, ਤੁਹਾਡੇ ਆਪ ਦਾ ਵੀ ਸਿਆਣਾ ਕਹਿੰਦਾ ਸੀ।
ਹਕਲ
ਜਾ ਜੈ ਜੈਕਾਰ ਤੇ ਬੇੜੇ ਪਾਰ ਵਾਲੀ ਪੁੱਛ ਨਹੀਂ ਕਰਦਾ। ਮੇਰੇ ਗੁਰੂ ਨੇ ਚਾਰ ਗੱਲਾਂ ਕਹੀਆਂ, ਮੈਨੂੰ ਦਸ ਗੱਲਾਂ ਕਹੀਆਂ, ਠੀਕ ਆ। ਕੋਈ ਸੌ ਰੁਪਏ ਵਿੱਚ ਰੰਗ ਦੇ ਦੇ, ਕੋਈ ਵੀਹ ਤੀਹ ਹੈਗੇ ਪੰਜਾਹ ਬਾਈ। ਜੈ ਜੈਕਾਰ ਤੇ ਬੇੜੇ ਪਾਰ ਆਣਗੇ। ਤੇ ਐਤਵਾਰ ਮੁੰਡਾ ਚੌਂਕੀ ਲਾਇਆ ਕਰੂ ਨਗਰ ਖੇੜੇ ਵਾਲਿਓ ਤੇ ਬੈਠਾ ਕਰੂ ਗੱਦੀ ਤੇ। ਜਿਹਨੇ ਆਉਣਾ ਖੁੱਲ ਕੇ ਆਓ, ਐ ਨਾ ਕਹੋ ਇਹਦੇ ਕਮਰੇ 'ਚ ਕੁਛ ਨਹੀਂ ਆ। ਰੱਬ ਦਾ ਨਾਂ ਸਭ ਲੈਂਦੇ ਆ, ਰੱਬ ਉਹਨਾਂ 'ਚ ਵਸਦਾ ਜਿਹੜੇ ਕਮਲੇ ਲੂਲੇ ਹੋਣ ਤੇ ਚੱਲਦੇ ਹੋਣ। ਸਾਧੂ ਬੋਲੇ ਸਹਿ ਸਵਾ, ਸਾਧੂ ਦਾ ਵਰਤਨ ਜਾਵੇ। ਬਹੁਤ ਸਾਡੇ ਦਰਬਾਰ ਕੀ ਗੱਦੀ ਵਾਲੇ ਤਿਲਕਾ ਦੀ ਮੇਰੇ ਗੁਰੂ ਪਰਮਾਤਮਾ ਬਾਬੇ ਬੱਗੀ ਦੀ।
ਸਾਰੇ ਬਾਰੇ ਜਮਾਨੀ ਮੈਂ ਮਸਤ ਫਕੀਰ, ਮਿੱਠੇ ਮਿੱਠੇ ਬੋਲ ਇਹਦੇ ਨਦੀਆਂ ਨੂੰ ਚੀਰ ਦੇ। ਇਹਦਾ ਦੂਰ ਤੋਂ ਪੈਂਦਾ।
ਚਮਕਾਰਾ, ਇਹਦਾ ਦੂਰ ਤੋਂ ਪਤਾ ਚਮਕਾਰਾ। ਕੋਟਲੇ ਦਾ ਕੋਟਲੇ ਦਾ ਨਾਗ ਛੇੜ ਲਿਆ, ਨਾਗ ਛੇੜ ਲਿਆ ਕੌਡੀਆਂ, ਛੇੜ ਲਿਆ ਕੌਡੀਆਂ ਵਾਲਾ। ਕੋਟਲੇ ਦਾ ਕੋਟਲੇ ਦਾ ਨਾਗ ਛੇੜ ਲਿਆ ਨੀ, ਨਾਗ ਛੇੜ ਲਿਆ ਕੌਡੀਆਂ ਵਾਲਾ।
ਫੇਰ ਭਾਈ ਸਾਰੇ ਘਰ ਦੇ ਹੋਣ ਕਣ, ਸਰੀਰ ਦਾ ਵੇਦਵਾ ਹੋਵੇ ਤੇ ਢਿੱਲ ਮਿਸ ਬਣਦੀ ਹੋਵੇ, ਹੁਕਮ ਪੀਰ ਦਾ ਤੇ ਸੌਦਾ ਤਕਦੀਰ ਦਾ। ਉਹ ਲੈਣ ਵਾਲੇ ਲੈ ਜਾਂਦੇ ਓਏ ਜਿਨ੍ਹਾਂ ਨੂੰ ਪੀਰ ਤੇ ਭਰੋਸਾ। ਠੀਕ ਆ, ਠੀਕ ਆ। ਇੱਕ ਮੇਰਾ ਪੁੱਤ ਸੇਵਾ ਕਰਦਾ ਜੀ ਇੱਥੇ, ਠੀਕ ਆ, ਉਹਦਾ ਨਾਂ ਨਹੀਂ ਮੈਨੂੰ ਪਤਾ। ਉਹ ਕਹਿੰਦਾ ਬਾਬਾ ਮੈਂ ਨੌਕਰੀ ਲੱਗਣਾ, ਮਾਲਕ ਦੇ ਘਰੋਂ ਆਵਾਜ਼ ਆਈ ਆ। ਇੱਥੇ ਮੇਰਾ ਭਰਾ ਖੜਾ ਟੀ ਸ਼ਰਟ ਵਾਲਾ, ਹਾਜ਼ਰ ਨਾਜ਼ਰ ਹੋਏ। ਜਾਂ ਮਾਲਕ ਨਾ ਨੌਕਰੀ ਦੇ ਦੇ ਤੇ ਕਹਿ ਦੋ ਫਕੀਰਾਂ ਦੀਆਂ ਮਾਰ ਕਰ ਐਨੀ ਪਹਿਰਾ ਦੇ ਵਿੱਚ। ਠੀਕ ਆ, ਨੌਕਰੀ ਦੀ ਖਾਤਰ। ਪੁੱਤ ਹੈਗਾ ਤਾਂ ਉੱਠ ਕਰ, ਘਰੇ ਜਾ ਵੜਿਆ ਪੁੱਤ, ਹੁਣ ਆ ਨਹੀਂ ਸਕਦਾ। ਜਾਂ ਮਾਲਕ ਬੇੜੇ ਪਾਰ ਕਰ ਦੂਗਾ। ਚੱਲ ਅੱਗੇ।
ਵਾਜੋ। ਕੋਟਲਾ ਤੇਰੇ ਦਾ ਪਛ ਪਛਾਣਿਆ, ਨਜ਼ਰੀ ਦੀ ਆਇਆ ਪੀਰ ਮੀਆਂ ਰਾਣਿਆ। ਹੱਕ ਨਾ।
ਹੁਕਮ ਆ ਗਿਆ, ਹੁਕਮ ਪੀਰ ਦਾ ਤੇ ਸੌਦਾ ਤਕਦੀਰ ਦਾ। ਪਾਉਣ ਤੇ ਭੈਣ ਤੇ ਪਾਉਣ ਦਾ ਰੰਗ ਬਣਿਆ ਹੋਵੇ, ਠੀਕ ਆ। ਕਿਤੇ ਉਹ ਸਿਆਣੇ ਕੋਲੇ ਜਾ ਵੜਿਆ ਤੇ ਕਿਤੇ ਉਹ ਸਿਆਣੇ ਕੋਲੇ ਜਾ ਵੜੀ, ਫਰਕ ਭੋਰਾ ਨਹੀਂ ਆਇਆ। ਮੈਂ ਮਾਲਕ ਤੋਂ ਤੇ ਗੱਦੀ ਵਾਲੇ ਬਜ਼ੁਰਗਾਂ ਤੋਂ ਡਰ ਕੇ ਕਹਿੰਦਾ ਇੱਕ ਰਾਹ ਪਾਊਂਗਾ, ਜੇ ਨਾ ਭਲਾ ਤੇ ਫਕੀਰ ਨਾ ਕਹਿ ਦੋ ਜੇ, ਜਾਂ ਕਹਿ ਦੋ ਜੇ ਐਵੇਂ ਕਮਲਾ ਖੇਡ ਗਿਆ। ਠੀਕ ਆ, ਪਾਉਣ ਦਾ ਰੰਗ ਬਣਦਾ ਹੋਵੇ, ਇਸ ਟਾਈਮ ਵੀ ਬਣਿਆ ਭੈਣ ਤੇ। ਮੈਂ ਮਾਲਕ ਤੋਂ ਡਰ ਕੇ ਕਹਿਣਾ ਹੁਕਮ ਪੀਰ ਦਾ ਤੇ ਸੌਦਾ ਤਕਦੀਰ ਦਾ। ਪੁੱਤ ਪਾਉਣ ਦਾ ਰੰਗ ਬਣਿਆ ਹੋਵੇ, ਠੀਕ ਆ।
ਫਿਰ ਢਿੱਲ ਮਿਸ ਦਾ ਚੱਕਰ ਬਣਿਆ ਹੋਵੇ ਪਤਾ ਢਿੱਲ ਮਿਸ ਦਾ ਬਾਬੇ ਖੇਤਰਪਾਲ ਦੀ ਔਕੜ ਹੋਵੇ ਤੇ ਕਈ ਦਵਾਈਆਂ ਤੋਂ ਲੈ ਲੈ ਕੇ ਥੱਕ ਗਏ ਹੋਣਾ ਤੇ ਕਈ ਸਿਆਣਿਆਂ ਕੋਲੇ ਵੀ ਘੁੰਮ ਲਏ, ਫਰਕ ਰਤਾ ਨਹੀਂ ਆਇਆ। ਉੱਠ ਖੜੋ ਭਾਈ, ਐ ਨਾ ਕਹੋ ਫਕੀਰ ਐਵੇਂ ਮਾਰ ਗਿਆ। ਕੰਨਾਂ 'ਚ ਚੂੜੀਆਂ ਕਰਨ ਦਾ ਕੋਈ ਫਾਇਦਾ ਨਹੀਂਗਾ। ਜੇ ਮਾਲਕ ਦੀ ਕਚਹਿਰੀ 'ਚ ਹੁਕਮ ਆਇਆ ਫੇਰ ਹੀ ਕਹਿੰਦਾ ਪਤਾ ਹੀ। ਠੀਕ ਆ, ਤਾਂ ਮੈਂ ਕਹਿੰਦਾ ਤੂੰ ਤੂੰ ਮੈਂ ਮੈਂ ਕਰਕੇ ਕੁਛ ਨਹੀਂ ਲੈ ਲੈਣਾ। ਠੀਕ ਆ, ਜੇ ਹੁਕਮ ਹੈ ਕਹਿੰਦਾ ਪਤਾ ਉੱਠ ਖੜੋ। ਅਸੀਂ ਤਾਂ ਪੁੱਛਾ ਕਰਦੇ ਆ, ਗੁਰੂ ਦੇ ਦਵਾਰੇ ਹੀ ਰਹਿਣਾ। ਮੇਰਾ ਗੁਰੂ ਮੇਰੇ ਤੋਂ ਹੀ ਕਢਾਉਂਦਾ, ਕਹਿੰਦਾ ਕੱਢ ਪਤਾ ਹੀ। ਠੀਕ ਆ, ਹੈਗੀ ਖੇਤਰਪਾਲ ਦੀ ਚੱਕਰ ਆ ਤੇ ਕੁੜੀ ਆ ਤੇ ਮੁੰਡਾ ਪੰਜਵੀਂ ਚ ਛੇਵੀਂ ਚ ਪੜਦਾ ਵੇ।
ਕੋਟਲੇ ਤੇਰੇ ਤੱਕ ਪੱਕ ਪਛਾਣਿਆ, ਨਜ਼ਰ ਨਹੀਂ ਆਇਆ ਵੀਰਣਿਆ ਵਾਲਿਆ। ਤੇਰਾ ਦੂਰ ਤੋਂ ਪੈਂਦਾ ਚਮਕਾਰਾ, ਤੇਰਾ ਦੂਰ ਤੋਂ ਪੈਂਦਾ ਚਮਕਾਰਾ। ਕੋਟਲੇ ਦਾ ਕੋਟਲੇ ਦਾ ਨਾਗ ਛੇੜ ਲਿਆ, ਨਾਗ ਛੇੜ ਲਿਆ ਕੌਡੀਆਂ, ਛੇੜ ਲਿਆ ਕੌਡੀਆਂ ਵਾਲਾ। ਕੋਟਲੇ ਦਾ ਕੋਟਲੇ ਦਾ ਨਾਗ ਛੇੜ ਲਿਆ, ਨਾਗ ਛੇੜ ਲਿਆ ਕੌਡੀਆਂ ਵਾਲਾ ਨੀ।
ਜਾ ਮਾਲਕ ਕਹਿੰਦਾ ਪੀਰ ਦੀ ਕਚਹਿਰੀ ਵਿੱਚ ਹੁਕਮ ਆ ਗਿਆ, ਕਹਿੰਦਾ ਜੈ ਜੈਕਾਰ ਤੇ ਬੇੜੇ ਪਾਰ ਕਰਦੇ ਆਈਏ ਸੰਗਤ ਦੇ। ਕਹਿੰਦਾ ਜਿਹਨੇ ਪੁੱਛ ਲੈ ਲਈ ਉਹਦਾ ਭਲਾ, ਜਿਹਨੇ ਨਹੀਂ ਲਿੱਤੀ ਉਹਦਾ ਭਲਾ। ਮਾਲਕ ਕਹਿੰਦਾ ਰੰਗ ਭਾਗ ਲਾ ਦੂੰ ਓਏ ਜਿਨ੍ਹਾਂ ਨੇ ਚੌਂਕੀ ਸੁਣ ਲਈ। ਜਾ ਐਂ ਸੇਵਾ ਕਰਦੇ ਰਹੋ ਤੇ ਐਂ ਦੀਵਾਨ ਸੁਣਦੇ ਰਹੋ। ਠੀਕ ਆ, ਲਹਿਰਾ ਬਹਿਰਾ ਲਾ ਦੂੰ ਓਏ। ਚੱਲ ਮਾਮੋ ਨਹੀਂ ਛੇੜ, ਦੋ ਲਾ ਦੇ ਤੇ ਬਸ ਗੁਰੂ ਦੀ ਪਾਉਣ ਭਾਣ।
ਹਾਏ ਪੈਰਾਂ ਦੇ ਵਿੱਚ ਪਾ ਕੇ ਝਾਂਜਰ ਹੋ ਪਾਉਂਦੀ ਫਿਰੇ ਧਮਾਲ ਸ਼ਾਮ ਕੁਰਬਾਨੀ ਦੇ। ਹੈ ਕੁੰਡਲਾ, ਕੁੰਡਲ ਕਿਵੇਂ ਪੈਂਦੇ? ਕੁੰਡਲਾ ਕੰਗਾਂ ਦੇ ਜ਼ਿਆਦਾ ਹੀ ਕੁੰਡਲ ਪੈਂਦੇ। ਕੁੰਡਲਾ ਉਲਝੇ ਪਏ ਹੁੰਦੇ ਵਾਲ ਨਾ ਕੰਗਾਂ ਦੇ, ਬੜੇ ਸਫੇਦ ਜਿਹੇ ਹੁੰਦੇ। ਕੁੰਡਲਾ ਮਾਰ ਦੋ ਤਾੜੀ ਜੇ ਕੁੰਡਲ ਪੈ ਗਏ ਤਾਂ। ਹੋ ਪੈਰਾਂ ਦੇ ਵਿੱਚ ਪਾ ਕੇ ਝਾਂਜਰ ਪਾਉਂਦੀ ਫਿਰੇ ਧਮਾਲ ਸ਼ਾਮ ਕਰਵਾਉਣੀ ਦਾ। ਕੁੰਡਲਾਂ ਵਾਲੇ ਵਾਲ ਸ਼ਾਮ ਕਰਵਾਉਣੀ ਦਾ। ਕੁੰਡਲਾਂ ਵਾਲ, ਕੁੰਡਲਾਂ ਵਾਲ, ਕੁੰਡਲਾਂ ਵਾਲਾ ਵਾਲ ਸ਼ਾਮ ਕਰਵਾਉਣੀ।
ਦੇ।